ਇੱਕ ਹੰਤਾ ਹੰਟਾ ਕਹਿ ਦਾਨੇ ਆਂ ਬਈ ਇਹ ਵਪਾਰੀ ਆ ਵਪਾਰ ਕਰਦਾ ਅੱਗੇ ਕਹਿੰਦੇ ਸੀ ਸਦਾਗਰ ਵੱਡੇ ਵੱਡੇ ਵਪਾਰ ਕਰਦੇ ਸੀ ਕਹਿੰਦਾ ਸਦਾਗਰ ਸਦਾਗਰੀ ਕਰਦਾ ਸਦਾਗਰ ਸੀ ਬਹੁਤ ਵੱਡਾ ਤਨਾਟ ਬੰਦਾ ਤੇ ਉਹਦਾ ਮੁੰਡਾ ਗੱਭਰੂ ਹੋ ਗਿਆ ਮੁੰਡਾ ਵੀ ਨਾਲ ਲੱਗ ਗਿਆ ਵਪਾਰ ਕਰਨ ਬਾਹਰੋਂ ਛੋਟੇ ਛੋਟੇ ਮੁਰਖੋਂ ਨੇ ਬਾਹਰੋਂ ਮੁਰਖਾਂ ਜੋ ਸਮਾਨ ਲਿਆਉਣਾ ਆਪਦੇ ਵੇਚਣਾ ਪਿੰਡ ਸ਼ਹਿਰ ਦੇ ਵਿੱਚ بڑی ਦੁਕਾਨ ਆਪ ਦੀ ਵੀ ਵੱਡੀ ਭਾਈ ਵੀ ਚੱਲ ਉਹ ਮੁੰਡਾ ਰਾਗਰ ਨੇ ਵਿਆਹ ਲਿਆ ਵਿਆਹ ਹੈ ਵਾ ਗੱਭਰੂ ਪੂਰਾ ਤੇ ਆਪ ਸਦਾਗਰੀ ਕੰਮ ਲੱਗ ਗਿਆ ਤੇ ਸਦਾਗਰ ਵੀ ਮੌਤ ਹੋ ਗਈ ਅੱਛਾ ਡਾਗਰ ਦੀ ਮੌਤ ਹੋ ਗਈ ਤੇ ਉਹਦੀ ਘਰਾਂ ਵਾਲੀ ਪਹਿਲਾਂ ਮਰ ਗਈ ਸੀ ਤੇ ਮੁੰਡਾ ਵੈਸੇ ਨੂੰ ਥੋੜਾ ਜਿਹਾ ਹੋਇਆ ਸੀ ਤੇ ਉਹ ਫਿਰ ਚਾਹਤ ਇਸ ਕੀਮਾ ਕਰਦਾ ਵੀ ਜਾਣਾ ਵੀ ਆ ਵਪਾਰ ਕਰਨ ਇਹਨੂੰ ਘਰਾਂ ਵਾਲੀ ਬਾਲੀ ਸੰਖੇ ਵੀ ਇਹਨੂੰ ਹੁਣ ਬੱਤੀ ਕੀ ਛੱਡੀਆਂ ਇੱਥੇ ਕੱਲੀ ਦਾ ਕੁਛ ਨਹੀਂ ਮਾਣਨਾ ਵੀ ਪੇਕੀ ਛੱਡ ਕੇ ਜਾਂਦਾ ਜਦੋਂ ਐ ਗੱਲਾਂ ਕਰਦਾ ਕਰਦਾ ਕਹਿੰਦਾ ਵੀ ਮੈਂ ਜਾਣਾ ਹੁਣ ਵਪਾਰ ਕਰਨ ਵਪਾਰ ਤੋਂ ਦਿਨ ਆਪਣਾ ਕੰਮ ਚੱਲਦਾ ਨਹੀਂ ਭਾਵੇਂ ਕਿੰਨੇ ਵੀ ਪੈਸੇ ਆ ਤੇ ਵੀ ਤੈਨੂੰ ਚਾਲਵਾ ਪੇਕੀ ਛੱਡਿਆ ਕਿਉਂ ਪੇਕਿਆਂ ਦਾ ਨਾਮ ਲਿਆ ਤੇ ਬੋਲੀ ਨਾ ਮੂੰਹ ਤੋਂ ਜਾਣੀ ਚਿਹਰੇ ਤੋਂ ਹੀ ਖੁਸ਼ਗੋਈ ਉੱਡ ਗਈ ਰੋਟੀ ਖਾ ਕੇ ਉਹ ਸਦਾਗਰ ਆਪ ਦੁਕਾਨ ਤੇ ਜਾਵੜਿਆ ਜਾਂ ਫਿਰ ਸ਼ਹਿਰ ਚ ਦੁਕਾਨ ਖੋਲ ਲਈ ਉੱਥੇ ਮੱਛੀਆਂ ਵੇਖਦੀਆਂ ਸੀ ਸਦਾਗਰ ਨੇ ਮੱਛੀਆਂ ਲੈ ਕੇ ਚਾਰ ਪੇਜ ਤੱਕ ਵੀ ਆਹ ਘਰੇ ਮੱਛੀਆਂ ਫੜਾ ਦੇ ਮੇਰੇ ਤੇ ਵੀ ਉਹ ਬਣਾ ਲੂਗੀ ਹੋਰ ਠੀਕ ਆ ਵੀ ਚਾਚਾ ਫੜਾ ਦੂੰਗਾ ਜੋ ਨਾ ਸਦਾਗਰ ਆਇਆ ਆਉਣ ਲੱਗੇ ਸਦਾਗਰ ਨੇ ਸਾਰੂ ਲਈ ਨਹੀਂ ਸਿੱਕੇ ਤੋਂ ਮੈਂ ਅੱਜ ਮੀਠਮੂਠ ਬਣਿਆ ਮੈਂ ਤੇ ਬੋਤਲ ਲੈ ਚਲ ਗਏ ਲੈ ਕੇ 2-4 ਪੈਗ ਗੁੱਥੇ ਮਾਰੇ ਤੇ ਘਰੇ ਆ ਗਿਆ ਘਰੇ ਆ ਕੇ ਤੇ ਬੋਤਲ ਖੋਲ੍ਹੀ ਪੈਗ ਪਾ ਲਿਆ ਪੈਗ ਪਾ ਕੇ ਕਹਿੰਦਾ ਲਿਆ ਇੱਥੋਂ ਜੇ ਬਣਿਆ ਤਾਂ ਉਸੋਂ ਉਹਨੇ ਲਿਜਾ ਕੇ ਮੂੰਗੀ ਦੀ ਦਾਲ ਧਰਤੀ ਉਹਰਾ ਤੂੰ ਮੈਨੂੰ ਮੂਵੀ ਦਾਲ ਦੇ ਜਾਨੀਆ ਮੈਂ ਮੱਛੀਆਂ ਭੇਜੀਆਂ ਸੀ ਮੈਂ ਤਾਂ ਬੋਟਲ ਤੋਂ ਵੀ ਪੈਸੇ ਲਾਏ ਆ ਉਹਦੀ ਗੱਲ ਮੇਰੀ ਸੁਣ ਲੋ ਘੌਰ ਨਾਲ ਬਈ ਉਹਨਾਂ ਮੱਛੀਆਂ ਮੈਂ ਤਾਂ ਨਹੀਂ ਬਣਾਈਆਂ ਮੈਂ ਤਾਂ ਹੱਥ ਵੀ ਨਹੀਂ ਲਾਇਆ ਜਿਹੜੇ ਬੰਦੇ ਕੋਲੇ ਭੇਜੀਆਂ ਸੀ ਉਹ ਕਹਿੰਦਾ ਚਾਚੀ ਮੱਛੀਆਂ ਫੜ ਲਾ ਮੈਂ ਉਹਨੂੰ ਕਹਿਦਾ ਵੀ ਭਾਈ ਇਹਦੇ ਪਾਣੀ ਪਾ ਬਾਲਟੀ ਦੀ ਬਾਲਟੀ ਛੱਡ ਦੇ ਮੈਂ ਹੱਥ ਨਹੀਂ ਲਾਉਣਾ ਨਾਵੇਂ ਲਾਵਾਂ ਉਹ ਵਾਲਾ ਗੱਲ ਕੀ ਅਲੀ ਉਹਨਾਂ ਦੇ ਵਿੱਚ ਐ ਨਹੀਂ ਪਤਾ ਲੱਗਦਾ ਵੀ ਨਰਕ ਕੌਣ ਆ ਮਦੀਨ ਕੌਣ ਜੇ ਮੇਰਾ ਨਰ ਨੂੰ ਹੱਥ ਲੱਗ ਜਾਂਦਾ ਫੇਰ ਮੈਂ ਇੱਕ ਤੇਥੋਂ ਬਿਨਾ ਉੱਪਰੇ ਮਰਦਣਾ ਘਰ ਦੇ ਮਰਦਣਾ ਪਿਓ ਨਾ ਵੀ ਮੈਂ ਹੱਥ ਵੀ ਨਹੀਂ ਲਾਇਆ ਕਿਸੇ ਮਰਦ ਨੂੰ ਹੱਥ ਨਹੀਂ ਲਾਇਆ ਮੈਂ ਇੱਕ ਤੇਥੋਂ ਬਿਨਾ ਤੇ ਮੇਰਾ ਉਹਨਾਂ ਮੈਨੂੰ ਸਮਝ ਨਹੀਂ ਸੀ ਹੁਣ ਵੀ ਕਿਹੜਾ ਨੱਚ ਮਰਦਾ ਤੇ ਕਿਹੜੀ ਮਦੀਨ ਮਤਾਂ ਨਹੀਂ ਬਣਾਈਆਂ ਤੇ ਜਦੋਂ ਜਾ ਕੇ ਦੇਖੇ ਤੇ ਚਿਹਰਾ ਉਹਦਾ ਉੱਡਿਆ ਪਿਆ ਦਾਸ ਹੋਈ ਵੀ ਉਹ ਕਹਿੰਦਾ ਵੀ ਇਹ ਦਾਸ ਵੀ ਤਾਂ ਹੀ ਹੋਈ ਆ ਵੀ ਪੀਕਿਆਂ ਦਾ ਨਾਮ ਲੈਤਾ ਪਰ ਜਿਹੜੀ ਤੂੰ ਸ਼ੱਕ ਕਰਦਾ ਇਹਦਾ ਜਨਾਨੀ ਬਹੁਤ ਚੰਗੀ ਆ ਇਹਦਾ ਧਰਮ ਵਾਲੀ ਆ ਤੇ ਐਨੀ ਮੈਂ ਕੀ ਸੋਚਦਾ ਸੀ ਤਾਂ ਬਾਹਲੇ ਧਰਮ ਤੇ ਖੜੀ ਆ ਮਤ ਆਪਦੇ ਆ ਪਾਪੀ ਬਣਦਾ ਸੀ ਯਾਰ ਜਿਹਨੇ ਹੱਥ ਮ ਨਹੀਂ ਲਾਇਆ ਵੀ ਮਰਦਣਾ ਹੋਵੇ ਅਜੇ ਜਨਾਨੀ ਕਿੱਥੋਂ ਮਿਲਦੀ ਆ ਧਰਮ ਵਾਲੀ ਜਦ ਇਹੋ ਭੱਜ ਗਿਆ ਉਸਤੇ ਬੱਜ ਕੇ ਉਹਨੂੰ ਕਹਿੰਦਾ ਚੰਗਾ ਤੂੰ ਬਈ ਘਰੇ ਰਹਿ ਘਰਾਂ ਚ ਘਾਰਾ ਆਪਣੇ ਸਕੇ ਹੀ ਆ ਤੇ ਮੈਂ ਜਾਇਆ ਮਾਂ ਫਿਰ ਮੈਨੂੰ ਦੋ ਖ ਮਹੀਨੇ ਤਾਂ ਲੱਗ ਹੀ ਜਾਣਗੇ ਕੋਈ ਕੁਈਂ ਜਾਇਆ ਉਹਦਾ ਫਲਾਨੀ ਬੁਢੀ ਨੂੰ ਮੈਂ ਕਹਿ ਕੇ ਜਾਊਂਗਾ ਤਾਈ ਨੂੰ ਤੇ ਕੋਲੇ ਪੈ ਜਾ ਕਰੂ ਰਾਤ ਨੂੰ ਕੋਈ ਡਰ ਡੱਕਰੀ ਮौज ਨਾ ਰਹੇ ਮੋੜ ਠੀਕ ਆ ਦੁਕਾਨ ਤੇ ਉਹਨੇ ਬੰਦਾ ਛੜਤਾ ਆਵਲੀ ਤੇ ਗੱਲ ਸਰਾਕਰ ਲੈ ਕੇ ਪੈਸੇ ਬਨ ਕੇ ਬਗਲੇ ਪੈਸਿਆਂ ਦੇ ਤੇ ਤੁਰ ਪਿਆ ਤੁਰਿਆ ਵਾ ਗਾਂਹਾਂ ਜਾ ਕੇ ਕੁਸਤਾ ਬਾੜ ਤੋਂ ਤੁਰ ਕੇ ਸੀ ਗਾਂਹਾਂ ਦਰਿਆ ਪੈਂਦਾ ਸੀ ਉਹ ਦਰਿਆ ਬੇੜੀ ਦੇ ਨਾਲ ਪਾਰ ਕਰਦਾ ਸੀ ਮਲਾਹ ਸੀ ਉੱਥੇ ਤੇ ਪਾਰ ਕਰਦਾ ਸੀ ਬੇੜੀ ਉਹ ਬੇੜੀ ਚੜ ਗਿਆ ਜੋ ਬੇੜੀ ਚੜ ਗਿਆ ਹੋਰ ਵੀ ਮੁਸਾਫਰ ਨਾਲ ਚੜੇ ਵੇ ਤੇ ਇੱਕ ਇਸਨੇ ਗੁਆਰੇ ਦਾ ਪੂਰਾ ਬਣ ਕੇ ਸੱਟ ਲਿਆ ਫੜਿਆ ਵਾ ਗੁਆਰਾ ਵਿੱਚੇ ਜਦੋਂ ਉਧਰਲੇ ਪੱਤਣ ਜਾ ਕੇ ਲੱਗੀ ਦਾ ਬੀੜੀ ਉਹਦੇ ਵਿੱਚ ਇੱਕ ਬੰਦਾ ਹੋਰ ਖੜਾ ਬੀੜੀ ਦੇ ਬੜੇ ਚੰਗੇ ਵਧੀਆ ਉਹਦੇ ਲੀੜੇ ਪਾਏ ਹੋਏ ਸੋਹਣੇ ਪੂਰੀ ਚੜਾਈ ਉਹ ਸਦਾਗਰ ਦੇਖ ਕੇ ਕਰੀ ਜਾਂਦਾ ਵੀ ਬੰਦਾ ਇਹ ਤਖੜਾ ਲੱਗਦਾ ਮੈਨੂੰ ਘਰੋਂ ਯਾਰਾ ਸਦਾਗਰ ਹੋਊਗਾ ਜਾਂ ਹੋਰ ਵੀ ਬੰਦਾ ਤਖੜਾ ਹੈ ਘਰੋਂ ਪੈਸੇ ਵਾਲਾ ਬੰਦਾ ਐ ਕਰਦੇ ਕਰਉਂਦੇ ਜਦੋਂ ਦੁਨੇ ਉੱtre ਤਾਂ ਉਹ ਸਾਰੀ ਸੰਗਤੀ ਉੱਤਰੀ ਉੱਤਰ ਕੇ ਆਪੋ ਆਪਣੇ ਰਾਹ ਪਈ ਜਿਹੜੇ ਰਾਹ ਸਦਾਗਰ ਪਿਆ ਉਹ ਸੇ ਰਾਹ ਉਹ ਪੇ ਗਿਆ ਉਹ ਗੱਲਾਂ ਕਰਨ ਲੱਗ ਗਏ ਗੱਲਾਂ ਕਰਦੇ ਕਰਦੇ ਥੋੜੀ ਬਾਟ ਗਏ ਤੇ ਉਹਰੇ ਇੱਕ ਚਾਦਰੇ ਦੇ ਵਿੱਚ ਇੱਕ ਫਲੇ ਦੇ ਗੋਰੇ ਦਾ ਡੱਕਾ ਫਸ ਗਿਆ ਉਹ ਜੋ ਥੋੜੀ ਵਾਟ ਗਿਆ ਨਾ ਉਹ ਚਾਦਰਾ ਦੇਖਿਆ ਪਰ ਕਾ ਤੂੰ ਉਹ ਵਿੱਚ ਗਵਾਰੇ ਦਾ ਡੱਕਾ ਫਸਿਆ ਹੋਇਆ ਉਹ ਨੂੰ ਕਹਿੰਦਾ ਭਰਾਵਾ ਚੱਲਦੇ ਆ ਖੜ ਜਾ ਆ ਮੈਂ ਬੀੜੀ ਸਟਿਆਂ ਵਾਂ ਆ ਗਵਾਰੇ ਦਾ ਡੱਕਾ ਆ ਗਿਆ ਕਿਸੇ ਦਾ ਉਹ ਆਇਆ ਕਿਉਂ ਟਕਰਾ ਮਾਰਦਾ ਉਹਨੇ ਸਮਝਾਇਆ ਕਿਉਂ ਟਕਰਾ ਮਾਰਨਾ ਕਿੰਨੀ ਗੱਲ ਆ ਇਹ ਇੱਕ ਕੱਖ ਹੀ ਆ ਇਹ ਤੇ ਕੱਖਾ ਨੂੰ ਕੀ ਹੁੰਦਾ ਤੂੰ ਕਾਹਦੋਂ ਵੇਬ ਚ ਪੈਣਾ ਚੱਲ ਆ ਚੱਲ ਗਏ ਛੱਡ ਖੇੜਾ ਗੋਰਾ ਨਾਂ ਭਈ ਇਹ ਮੈਂ ਕੱਖ ਲੈ ਗਿਆ ਪਰ ਹੁਣ ਕਿੱਥੇ ਮੈਂ ਨਹੀਂ ਕਿਸੇ ਦਾ ਕੋਹ ਲਿਆ ਕੇ ਰਾਜੀ ਤੂੰ ਮੜਾ ਜਾ ਖੜ ਪਈ ਮੈਂ ਹੁਣ ਛੱਡਿਆ ਉਹ ਨੀ ਬੀੜੀ ਚ ਚੱਲਦੇ ਆਪਾਂ ਇਕੱਠੇ ਉਹ ਉੱਥੇ ਖੜ ਗਿਆ ਤੇ ਉਹ ਪਿਛਾ ਨੂੰ ਮੁੜ ਗਿਆ ਗੋਰੇ ਦਾ ਢੱਕਾ ਲੈ ਕੇ ਸਿੱਟਣ ਉਹ ਚਿਰਚ ਸੋਚਣ ਲੱਗ ਗਿਆ ਵੀ ਇਹੇ ਜੇ ਭਲੀ ਲੋਕ ਵੀ ਦੁਨੀਆ ਤੇ ਹੈਗੀ ਕਿੱਡਾ ਧਰਮ ਵਾਲਾ ਬੰਦਾ ਯਾਰ ਕਿੱਡਾ ਕਮਾਲ ਹੀ ਹੋ ਗਈ ਉਹ ਇੱਕ ਡੱਕਾ ਨਹੀਂ ਲਿਆ ਸਕਿਆ ਡੱਕਾ ਵੀ ਇਹੋ ਜਿਹਾ ਵੀ ਦੁਨੀਆਂ ਤੇ ਪਏ ਆ ਧਰਮੀ ਬੰਦੇ ਤੇ ਠੱਗ ਵੀ ਪਏ ਆ ਐ ਗੱਲਾਂ ਕਰਦਾ ਕਰਦਾ ਤੇ ਅਜੇ ਮਨ ਨਾਲ ਹੀ ਗੱਲਾਂ ਕਰਦਾ ਤੇ ਉਦੋਂ ਉਹ ਡੱਕਾ ਛੱਟ ਕੇ ਬੀਚ ਤੇ ਆ ਗਿਆ ਉਹਨੂੰ ਫਿਰ ਉਹਨੇ ਪੁੱਛਿਆ ਸਦਾ ਕਰਨੇ ਵੀ ਭਾਈ ਤੂੰ ਕਿੱਥੋਂ ਦੇ ਰਹਿਣ ਵਾਲਾ ਉਹ ਆਹ ਭਾਈ ਮੈਂ ਇੱਥੇ ਜੇ ਹੀ ਰਹਿਣ ਵਾਲਾ ਆਹੀ ਮੂਰੇ ਸ਼ਹਿਰ ਆ ਜਿਹੜਾ ਮੇਰਾ ਸ਼ਹਿਰ ਆ ਉਹਦਾ ਫੇਰ ਕਾਮਕਾਰ ਕੀ ਕਰਦਾ ਉਹਦਾ ਮਨ ਬਹੁਤ ਵੱਡਾ ਸਦਾਗਰ ਆ ਉਹਦਾ ਸਦਾਗਰ ਆ ਤੇ ਹੋਰ ਵੀ ਤੇਰਾ ਨਾਂ ਆਦਾ ਨਾਂ ਮੇਰਾ ਤਾਂ ਕੁੱਲ ਦੁਨੀਆ ਜਾਣਦੀ ਆ ਹੋਰ ਫੇਰ ਵੀ ਤੇਰਾ ਨਾਂ ਹੀ ਆ ਉਹ ਆਦਾ ਮੇਰਾ ਨਾਂ ਹੈਗਾ ਗੰਡਾ ਵਪਾਰੀ ਜਿੱਥੋਂ ਮਰਜ਼ੀ ਪੁੱਛ ਲੈ ਤੇ ਮੈਂ ਐ ਮੜਾ ਮੂਠਾ ਨਹੀਂ ਕਰਦਾ ਮੈਂ ਤਾਂ ਬਾਹਰਲੇ ਦੇਸ਼ਾਂ ਨੂੰ ਮੈਨੂੰ ਲੋਕ ਪੈਸੇ ਭੇਜ ਦਿੰਦੇ ਆ ਮੈਂ ਤਾਂ ਬੈਠਿਆਂ ਨੂੰ ਸਮਾਨ ਭੇਜਦਾ ਤੇ ਮੇਰੇ ਕੋਲ ਤਾਂ ਲੱਖਾਂ ਕਰੋੜਾਂ ਰੁਪਈਆ ਤੇ ਮੇਰੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਹੈ ਤੇ ਤੂੰ ਉਹ ਵਾਲਾ ਵੀ ਮੈਂ ਵੀ ਸਦਾਗਰ ਮੈਂ ਵਪਾਰ ਕਰਦਾ ਮੈਂ ਸਮਾਨ ਲੈਣਾ ਆ ਉਹ ਰਹਿ ਤੂੰ ਮੈਂ ਆਉਂ ਕਰ ਇਹੜੇ ਆ ਪੈਸੇ ਆ ਮੈਨੂੰ ਦੇ ਜਾ ਨੌ ਨਿਸ਼ਾਨ ਲਾਖ ਦੇ ਵੀ ਤੇਰੇ ਮਗਰ ਮੈਂ ਸਮਾਨ ਭੇਜਨੂੰ ਤਿਆਰ ਨਹੀਂ ਤੇ ਉਥੋਂ ਵੇ ਲੈ ਜਾ ਫਿਰ ਜਿੰਨਾ ਕਹਿਆ ਕਰੇਗਾ ਉਹਨਾਂ ਸਮਾਨ ਭੇਜ ਦਿਆ ਕਰੋ ਪੈਸੇ ਭੇਜ ਦਿਆ ਕਰੋ ਮੇਰਾ ਕੰਮ ਹੀ ਇਹ ਆ ਉਹ ਰਬ ਠੀਕ ਆ ਉਹਨੇ ਜਿਹੜੀ ਮਾਇਆ ਸੀ ਉਹਦੇ ਹਵਾਲੇ ਕਰਤੀ ਉਹਨੇ ਮਾਇਆ ਫੜ ਲਈ ਘਰੇ ਲਗਿਆ ਰਾਤ ਰੱਖਿਆ ਚੰਗੀ ਸੇਵਾ ਕਰੀ ਉਹਨੂੰ ਕਹਿੰਦਾ ਲੈ ਤੂੰ ਐਂ ਕਰੀ ਕਿਸੇ ਗੱਲ ਦਾ ਫਿਕਰ ਨਾ ਕਰੀ ਤੂੰ ਹੁਣ ਜਾ ਕੇ ਮੂਰੇ ਮਾਲ ਸਾਹਮਣ ਵਾਲਾ ਬਣ ਜੀ ਤੇ ਤੇਰੇ ਮਗਰ ਮਾਲ ਆ ਗਿਆ ਤੇ ਅੱਜ ਤੋਂ ਤੂੰ ਮੇਰਾ ਧਰਮ ਦਾ ਭਰਾ ਬਣ ਗਿਆ ਹੂੰ ਉਹਦਾ ਸਦਾ ਬਿਲਕੁਲ ਖੁਸ਼ ਹੋ ਗਿਆ ਪੂਰਾ ਮੇਰੇ ਤਾਂ ਕਰਮ ਹੀ ਖੁੱਲ ਗਏ ਮੈਨੂੰ ਅੱਗੇ ਤਾਂ ਸੀ ਮੇਰਾ ਬਾੜਾ ਵੱਡਾ ਤਨੀ ਬਣ ਜੂ ਅੱਡੇ-ਡੇ ਤਨੇ ਬੰਦੇ ਨਾਲ ਭਰਾ ਬਣ ਗਿਆ ਮੇਰਾ ਖੜਾ ਮੇਰਾ ਕਿੰਨਾ ਕ ਵਪਾਰ ਕਰਾਉ ਇਹ ਕਿੰਨਾ ਕ ਪੈਸਾ ਬਟਾਉ ਆ ਸੋਹ ਸੋਚ ਦਾ ਸਟਾਜ ਦਾ ਤੇ ਭਈ ਚੱਲ ਤੁਰਨ ਲੱਗਿਆ ਉਹਨੇ ਫੇਰ ਰੱਖ ਲਿਆ ਕੋਈ ਨਹੀਂ ਰਹਿ ਪਸ ਵੀਰੇ ਜਾਵਣੀ ਇੱਕ ਦਿਹਾੜੀ ਫੇਰ ਕਿੱਟੀ ਦਿਹਾੜੀ ਘਟ ਕੇ ਤਰਪਿਆ ਉਧਰ ਤੁਰ ਕੇ ਤੇ ਬੀੜੀ ਚੜ ਗਿਆ ਬੀੜੀ ਯਾਰ ਕੇ ਉਹ ਉਤਰਿਆ ਆ ਕੇ ਉਥੋਂ ਤੁਰਿਆ ਹੁੰਦਾ ਤੁਰਿਆ ਆਉਂਦਾ ਤੇ ਮੂਹਰੇ ਇੱਕ ਸ਼ਹਿਰ ਆ ਗਿਆ ਰਾਜਧਾਨੀ ਉਹ ਨੂੰ ਹੋ ਗਿਆ ਨੇਰਾ ਨੇਰਾ ਹੋ ਗਿਆ ਕਪੂਰਾ ਉਥੇ ਨਾ ਤਾਂ ਉਹਦੀ ਕੋਈ ਸ਼ਕੀਰੀ ਰਿਸ਼ਤੇਦਾਰੀ ਤੇ ਨਾ ਹੀ ਕੋਈ ਜਾਣ ਪਛਾਣ ਰਹੇ ਕਿੱਥੇ ਜੋ ਦੇਖਿਆ ਕੋਈ ਟਿਕਾਣਾ ਦੇਖਾ ਨਾ ਕੋਈ ਸ਼ਰਾਮ ਮਿਲੇ ਜਮਾ ਨੇਰਾ ਹੋ ਗਿਆ ਇਹ ਗਾਂ ਹੀ ਰੋਂ ਗਿਆ ਇੱਕ ਬੋੜ ਬੜਾ ਭਾਰਾ ਬੋੜ ਦਾ ਨਾਲਾ ਬੰਨਿਆ ਵਿਆ ਉਥੇ ਇੱਕ ਛਾੜ ਬੈਠਾ 40 50 50 ਸਾਲ ਦਾ ਉਹਦੇ ਮੁਰਲੇ ਪਾਸੇ ਇੱਕ ਪੱਠੀ ਬਣਾਈ ਵੀ ਪੱਠੀ ਦੇ ਉੱਤੇ ਕੜਾਹੀ ਪਈ ਤੇ ਕੋਲੇ ਦੁੱਧ ਪਿਆ ਉਹਨੇ ਦੇਖਿਆ ਵੀ ਬਾਬਾ ਬਾਬੇ ਕੋਲੇ ਰਾਤ ਕੱਟਾਂ ਉਹਨੇ ਜੁੱਤੀ ਲਾਹੀ ਲਾਹੇ ਜੁੱਤੀ ਤੇ ਥੜੇ ਤੇ ਚੜਿਆ ਬੜਾ ਨਿਰਮਤਾ ਦੇ ਨਾਲ ਹੱਥ ਬੰਨ ਕੇ ਤੇ ਉਹਨੇ ਪਹਿਰੀ ਹੱਥ ਲਾਈ ਪਹਿਰੀ ਹੱਥ ਲਾ ਕੇ ਕਹਿੰਦਾ ਵੀ ਬਾਬਾ ਵੀ ਮੈਂ ਤਾਂ ਤੇਰੀ ਕੋਠ ਲੈ ਕੇ ਆਇਆ ਵੀ ਮੈਂ ਰਾਤ ਕੱਟਣਾ ਨਾ ਤਾਂ ਵੀ ਕੋਈ ਸ਼ੀਰੀ ਹੱਥ ਕੁ ਟਿਕਾਣਾ ਹੈ ਨਹੀਂ ਤੇ ਮੈਂ ਦਿਨ ਚੜੇ ਉੱਠ ਜਾਣਾ ਤੇ ਵੀ ਮੈਂ ਇਸ ਤੇਰੇ ਕੋਲੇ ਪੈ ਜਾ ਉਹਨੇ ਕੰਨੀ ਕੱਢ ਕੇ ਅੱਖਾਂ ਕੋੜ ਹੋ ਕੇ ਭੱਜ ਕੇ ਪਿਆ ਉਹਨੂੰ ਅਰਾ ਇੱਥੇ ਕੋਈ ਰਾਤ ਰੂਤੀ ਕੱਟਣੀ ਆਉਰਾ ਜਿੱਧਰ ਮੈਂ ਆਰਾ ਪੈ ਜਾ ਉਹਨੇ ਫੇਰ ਕਿਹਾ ਦਾ ਬਾਬਾ ਵੀ ਮੈਂ ਤੇੜਾ ਕਰਾਂ ਚੱਕਣਾ ਬੇ ਮੇਰੀ ਬੇਨਤੀ ਆ ਵੀ ਮੈਂ ਰਾਤ ਕਟਲੀਆਂ ਤੜਕੇ ਨੂੰ ਤੁਰ ਜੂ ਤੇ ਤੂੰ ਐਂ ਕਾਹਨੂੰ ਕਰਦਾ ਬਈ ਨੇਰਾ ਮੈਂ ਜਾਵਾਂ ਵੀ ਕਿੱਥੇ ਤੇ ਕੋਲੇ ਡਾਂਗ ਪਈ ਸੀ ਡਾਂਗ ਚੱਕੀ ਤੇ ਦੋ ਤਿੰਨ ਮਾਰੀਆਂ ਮੋਰਾਂ ਚ ਅੱਲਾਹ ਰੱਬ ਗਾਲਾਂ ਕੱਢੀਆਂ ਇਥੋਂ ਭੱਜ ਜਾਦਾ ਮੈਂ ਇਹੋ ਜਿਹਾ ਸਾਥ ਨਹੀਂ ਮੈਂ ਸਾਥ ਦੁੱਧ ਧਾਰੀਆਂ ਜਿਉਂ ਜਮਿਆਂ ਮੈਂ ਅਨਨ ਨੂੰ ਮੂੰਹ ਨਹੀਂ ਲਾਇਆ ਦੁੱਧ ਕੋਈ ਪੀ ਜਾਂ ਧਰਦਿਆਂ ਦਾ ਤੇ ਦੁੱਧ ਮੈਂ ਪੀਣਾ ਨਾ ਜੇ ਕੋਈ ਨਹੀਂ ਜਾਖੀ ਦਿੰਦਾ ਮੈਂ ਦੋ ਦੋ ਚਾਰ ਚਾਰ ਦਿਨੋਂ ਮੈਂ ਨਗਾ ਲਾ ਨੂੰ ਜਾਂ ਨਿਕਲ ਜਾ ਮੇਰੀਆਂ ਅੱਖਾਂ ਤੋਂ ਪਰੇ ਦੰਦੀਆਂ ਵੱਡੇ ਉਹ ਇਹਦਾ ਬੋੜ ਸੀ ਬੋੜ ਦੀ ਧਾਰੀਆਂ ਦੂਧੀਆਂ ਫੁੱਟੀਆਂਆਂ ਸੀ ਬਾੜੀਆਂ ਸੀ ਉਹ ਲੈ ਕਨੇੜੀ ਰਾਤ ਉਸ ਦਾਗਰ ਨੇ ਕਿਹਾ ਵੀ ਮਲਿਆ ਪਾਸੇ ਹੋ ਜਾਂ ਤੇ ਇਥੇ ਲੋਕ ਕੇ ਮੈਂ ਪਾਸੇ ਦਾੜੀ ਹੀ ਵੜ ਜੂਗਾ ਰਾਤ ਕੱਟ ਲਾਂਗਾ ਦਿਨੇ ਰਾਹ ਪੇ ਜੂ ਮੈਂ ਚਲ ਉਹ ਪਾਸੇ ਜੇ ਹੋ ਗਿਆ ਸੀ ਨੇਰਾ ਜਦੋਂ ਸਾਹ ਕਿਨੇ ਮਾਰਾ ਮੋਟਾ ਆਠਾ ਪਾਸਾ ਆ ਕਿਸ਼ਤਾ ਤੇ ਹੋਲੀ ਗਨੇ ਲੋਕ ਕੇ ਤੇ ਹੋ ਬੋੜ ਨਾ ਜੜਾਂ ਚ ਵੜ ਕੇ ਬਹਿ ਗਿਆ ਜੜਾਂ ਸੀ ਪਾਲੀਆਂ ਪਤਾ ਨਾ ਲੱਗੇ ਸਾਦ ਨੂੰ ਕਿ ਨੇਰਾ ਜਿਵੇਂ ਦੇਖਿਆ ਟਿਕ ਟਕਾ ਹੋ ਗਿਆ ਜਮਾ ਅੱਧੀ ਰਾਹ ਦਾ ਨੇੜ ਹੋਇਆ ਤੇ ਸਾਦ ਨੇ ਆਪ ਦਾ ਉਹੀ ਆਛਣ ਚੱਕਿਆ ਆਕੇ ਆਛਣ ਕਰਿਆ ਪਰੇ ਥੱਲਿਓਂ ਥੌਂ ਫੋਲਿਆ ਫੋਲ ਕੇ ਖੰਡਾ ਚੱਕਿਆ ਖੰਡਾ ਬਹੁ ਵੱਡਾ ਤਿੱਖਾ ਖੰਡਾ ਚੱਕ ਕੇ ਉਹੋ ਲੀੜੇ ਲਾਹ ਤੇ ਹੋਰ ਲੀੜੇ ਪਾਇ ਕਾਲੇ ਲੀੜੇ ਪਾਲੇ ਜਟਾਂ ਖਲਾਰ ਲੀਆਂ ਮੂੰ ਤੇ ਕਾਲਸ ਮਲ ਲਈ ਮਲ ਕੇ ਤੇ ਲੈ ਕੇ ਖੰਡਾ ਸ਼ਹਿਰ ਚ ਚੱਲ ਗਿਆ ਉਹ ਸਭ ਕੋ ਦੇਖੀ ਜਾਂਦਾ ਸ਼ਹਿਰ ਦੇ ਵਿੱਚੋਂ ਫੇਰੋ ਕੋਈ ਉਹ 2.5 ਸਾਲ ਦਾ ਜਵਾਖ ਲਿਆ ਚੱਕਾ ਅੱਛਾ ਜੀ ਨੋ ਜਵਾਖ ਲਿਆ ਚੱਕੇ ਤੇ ਜਵਾਖ ਦਾ ਮੂੰਹ ਬੰਨਿਆ ਆ ਵਿਆ ਤੇ ਉਹਨੇ ਦੇਖ ਲਿਆ ਵੀ ਜਵਾਖ ਚੱਕ ਲਿਆ ਤੇ ਜਾਂਦਾ ਹੋਇਆ ਦੁੱਧ ਸੀ ਜਿਹੜਾ ਉਹ ਕੜਾਹੀ ਚ ਰੱਖ ਕੇ ਥੱਲੇ ਮੁੱਠੀ ਜੀ ਅੱਗ ਮਚਾ ਗਿਆ ਹਾਂ ਆਖੇ ਜਦੋਂ ਉਹਨੇ ਮੁੰਡਾ ਦਾਹਰੇ ਮੂੰਹ ਬੰਨਿਆ ਤੇ ਉਹ ਤਾਂ ਦੇਖ ਕੇ ਕੰਬਣ ਲੱਗ ਗਿਆ ਫਰਾਗਰ ਫਰਾਗਰ ਨੂੰ ਪਤਾ ਲੱਗ ਗਿਆ ਕਹੇ ਮੁੰਡਾ ਲਿਆ ਚਾਕੇ ਛੁਰਾਲੀ ਫੇਦਾ ਤੇ ਮੁੰਡੇ ਨੂੰ ਮਾਰੂਗਾ ਮੇਰਾ ਸਾਲਾ ਉਹਨੇ ਔਨ ਸਾਰੀ ਤੇ ਮੁੰਡੇ ਦਾ ਗਰਦਨ ਤੇ ਮਾਰਿਆ ਖੰਡਾ ਮੁੰਡਾ ਬੜਤਾ ਬੜ ਕੇ ਜਿਹੜਾ ਸਿਰ ਸੀ ਉਹਦੋਂ ਥੱਲੇ ਨੱਪਤਾ ਤੇ ਮੁੰਡੇ ਨੂੰ ਕਰਕੇ ਡੱਕਰੇ ਤੇ ਦੁੱਧ ਦੇ ਵਿੱਚ ਸੜਤਾ ਤੇ ਉਹ ਸਦਾ ਕਰਤਾ ਬਠਾ ਕੰਬੇ ਵਿਚਾਰੇ ਦਾ ਮੂਥ ਨਿਕਲ ਗਿਆ ਵਿੱਚ ਦਰਦੇ ਦਾ ਵੀ ਐਡਾ ਪਾਪੀ ਸਾਹ ਉਹਨੇ ਫਿਰ ਉਹ ਰੰਗ ਕੇ ਮੁੰਡਾ ਖਾਦਾ। ਖਾ ਕੇ ਤੇ ਉਹ ਸਾਬ ਨੂੰ ਸੀਨ ਦੀ ਨਾ ਰਿਹਾ। ਜਦੋਂ ਦੇਖਿਆ ਤੜਕਾ ਹੋ ਗਿਆ ਬੰਦਾ ਤੜਕਾ ਤੇ ਸਾਹ ਦੀ ਮੜੀ ਦੀ ਅੱਖ ਲੱਗ ਗਈ। ਉਹ ਹੋਲੀ ਦਿਨੇ ਸਦਾਗਰ ਖਿੱਚ ਗਿਆ। ਖਿੱਚ ਗਿਆ ਬਈ ਉਹਨੇ ਕਿਸੇ ਨੂੰ ਨਹੀਂ ਦੱਸਿਆ ਸਾਦ ਸਦਾਕਰ ਨੇ। ਕਿਸੇ ਕੋਲੇ ਗੱਲ ਨਹੀਂ ਕਹੀ। ਸਦਾਗਰ ਕਹਿੰਦਾ ਬਈ ਹੁਣ ਦੱਸਾਂ ਕਿਹਨੂੰ ਦੱਸਾਂ? ਸਦਾਗਰ ਕਹਿੰਦਾ ਵੀ ਇਹ ਸ਼ਹਿਰ ਦਾ ਰਾਜਾ ਤੇ ਵੱਡੇ ਦਿਨ ਚ ਕਸ਼ੇਰੀ ਲੱਗੂ। ਜਾ ਕੇ ਰਾਜੇ ਨੂੰ ਦੱਸੂ। ਕਿਰ ਉੱਥੇ ਉਹਨੇ ਆਦਾ ਫਿਰਦਾ ਤੁਰਦਾ ਰਹੇ ਖਾਦਾ ਪੀਤਾ ਦਿਨ ਚੜਿਆ ਵੈ ਸੀਗਾ ਤੇ ਜਦੋਂ ਫੇ ਕਸ਼ੇਰੀ ਲੱਗੀ। ਉਸ ਵੇਲੇ ਸਦਾਗਰ ਕਸ਼ੇਰੀ ਚ ਗਿਆ। ਉੱਥੇ ਵਿਸਵਾ ਲੱਗੀ ਵੀ। ਵਿਸਵਾ ਨੱਚੀ ਜਾਵੇ। ਲੋਕਾਂ ਬਹੁਤ ਆਏ ਵੇ ਦੇਖਣ ਵਿਸਵਾ ਨੂੰ। ਸਦਾਗਰ ਜਿਸ ਵੇਲੇ ਬੈਠ ਜਾ ਕੇ ਖੜਾ ਨਾ ਬਸਵਾ ਨੱਚਦੀ ਨੱਚਦੀ ਨੇ ਢੇੜਾ ਦਿੰਦੀ ਦਿੰਦੀ ਨੇ ਸਦਾਗਰ ਕੰਨਿਆਂ ਉਂਗਲ ਕਰੀ ਹੂੰ ਬਸਵਾ ਨੇ ਜਦੋਂ ਸਦਾਗਰ ਕੰਨਿਆਂ ਉਂਗਲ ਕਰੀ ਰਾਜਾ ਚ ਾਖੀ ਜਾਂਦਾ ਸਾਰੀ ਜਨਤਾ ਚ ਾਖਦੀ ਆ ਤੇ ਬਸਵਾ ਢੇੜਾ ਖਾ ਕੇ ਡਿੱਗ ਪਈ ਉਹ ਬੰਦੇ ਕੰਨਿਆਂ ਉਂਗਲ ਕਾਇ ਸਦਾਗਰ ਕੰਨਿਆਂ ਢੇੜਾ ਖਾ ਕੇ ਡਿੱਗ ਪਈ بے ਹੋਸ਼ ਹੋ ਰਾਜੇ ਨੇ ਉਹਨਾਂ ਹੁਕਮ ਦਿੱਤਾ ਅਰਾਏ ਬੰਦੇ ਨੂੰ ਫੜੋ ਜਿਹਦੇ ਕੰਨੀ ਉਂਗਲ ਕੀਤੀ ਆ ਅੰਦਰ ਦੇ ਦਾ ਵਿਚਾਰੇ ਦੇ ਗਿਆ ਸੀ ਫਾਇਦਾ ਕਰਨ ਸਾਕਨ ਦਾ ਖਰਾ ਫਾਇਦਾ ਹੋ ਗਿਆ ਸਦਾ ਗਰੇ ਦਾ ਹੱਥ ਕੜੀ ਲਾ ਲਈ ਹੱਥ ਕੜੀ ਲਾ ਕੇ ਵੰਨ ਲਿਆ ਉਹਨੂੰ ਲੱਗੇ ਨੱਪਣ ਕੁੱਟਣ ਉਹਨੂੰ ਵਿਸਬਾਂ ਨੂੰ ਸੁਰਤ ਨਾ ਆਵੇ ਰਾਜੇ ਨੇ ਕਹਿਤਾ ਆਰਾ ਵੀ ਇਹ ਆ ਕੋਈ ਜਾਦੂ ਹੋਰ ਬੰਦਾ ਇਨੇ ਜਾਦੂ ਮਾਰਿਆ ਬਸਵਾ ਤੇ ਬੇਹੋਸ਼ ਕਰਤੀ ਤੇ ਇਹਨੂੰ ਲਿਜਾ ਕੇ ਜੰਗਲ ਦੇ ਵਿੱਚ ਇਹਨੂੰ ਕਤਲ ਕੀਤਾ ਜਾਵੇ। ਬਸਵਾ ਜੀ। ਵੀ ਇਹਨੂੰ ਕਤਲ ਕਰਦੇ ਹੋ। ਕਤਲ ਦਾ ਹੁਕਮ ਦੇਤਾ। ਚਲ ਉਦੋਂ ਨੂੰ ਬਸਵਾ ਵੀ ਸੁਰਤ ਫੜਿਆ ਹੀ। ਹਾਂ। ਰਾਜੇ ਨੂੰ ਦੱਸਿਆ ਵੀ ਬਸਵਾ ਸੁਰਤ ਫੜ ਗਈ। ਫਿਰ ਰਾਜੇ ਨੇ ਉਹਨੂੰ ਸੱਦਿਆ ਦਾ ਮੇਰੇ ਕੋਲੋਂ ਲਿਆਓ ਇਹਨੂੰ। ਕੋਲੇ ਲੈ ਗਏ। ਹੱਥ ਕੜੀ ਲੱਗੀ ਸਰਾਗਰ ਦੇ ਰਾਜਾ ਕਹਿੰਦਾ ਦੇਖ ਤੂੰ ਕਿਹੜਾ ਜਾਦੂ ਮਾਰਿਆ ਸੀ ਉਹਦੇ ਉੱਤੇ ਵੀ ਸੁਰਤਾਂ ਉਹਨੂੰ ਆ ਗਈ ਪਰ ਤੂੰ ਜਾਦੂ ਨਾ ਮਾਰੀ ਜਾ ਉਹ ਤੂੰ ਐਂ ਕਰ ਹੁਣ ਜੇ ਤਾਂ ਕਿਸੇ ਨੂੰ ਮਿਲਣਾ ਤਾਂ ਤਾਂ ਮਿਲਦਾ ਜੇ ਤੈਨੂੰ ਖਾਣਾ ਪੀਣਾ ਤੇ ਉਹ ਖਾ ਫੀ ਲੈ ਮੈਂ ਤੈਨੂੰ ਹੁਣ ਮੈਂ ਕਤਲ ਕਰਵਾ ਦਾਨਾ ਉਹ ਕਹਿੰਦਾ ਵੀ ਦੇਖ ਨਾ ਤਾਂ ਮੈਨੂੰ ਕੋ ਖਾਣਾ ਨਾ ਮੈ ਪੀਣਾ ਨਾ ਕਿਸੇ ਨੂੰ ਮਿਲਣਾ ਪਰ ਇੱਕ ਮੈਨੂੰ ਜੀ ਹੁਕਮ ਹੋਵੇ ਤੇ ਮੈਂ ਬੋਲ ਸਕਣਾ ਉਹ ਆਰਾ ਹਾਂ ਬੋਲ ਜੋ ਕੁਝ ਮਰਜ਼ੀ ਬੋਲ ਬੋਲਣ ਦਾ ਤੈਨੂੰ ਕੋਈ ਬਨਾਂ ਨਹੀਂ ਪਰ ਮੈਂ ਇੱਕ ਗੱਲ ਕੀ ਮੈਂ 10 ਗੱਲਾਂ ਕਰ ਉਹ ਕਹਿੰਦਾ ਆਦਾ ਦੇਖੀ ਚਤਰ ਚਤਰ ਦੇਖੀ ਘਰਾਂ ਵਾਲੀ ਨਾਰੀ ਔਰ ਬੀੜੀ ਵਿੱਚ ਦੇਖਿਆ ਗੰਡਾ ਵਫਾਰੀ ਭੋਰ ਥੱਲੇ ਦੇਖਿਆ ਸਾਧ ਦੁੱਧ ਧਾਰੀ ਤੇ ਸਾਰੀ ਗੱਲ ਰਾਜਨਾ ਤੇਰੇ ਪੈਰੋਂ ਭਗਾੜੀ ਸਾਰੀ ਗਲਤਾਂ ਐ ਭਗਾੜੀ ਉਹ ਕਹਿੰਦਾ ਨੂੰ ਨੇੜੇ ਲਿਓ ਮੇਰੇ ਜਮਾਂ ਨੇੜੇ ਕਰਕੇ ਆਦਾ ਮੈਨੂੰ ਸਮਝ ਨਹੀਂ ਆਈ ਤੇਰੀ ਤੂੰ ਦੱਸ ਕੀ ਗੱਲ ਕਹਿਣਾ ਤੂੰ ਮੇਰੇ ਤੇ ਕੀ ਦੋਸ਼ ਲਾਇਆ ਮੈਂ ਸਾਰੀ ਗੱਲ ਰਾਜਨਾ ਤਾਂ ਐਂ ਵਿਗਾੜੀ ਉਹ ਕਹਦਾ ਐਂ ਹਉ ਕਰ ਪਹਿਲਾਂ ਮੇਰੇ ਹੱਥ ਕੜੀ ਲਾ ਦੇ ਤਾਂ ਮੈਨੂੰ ਮਾਰਨਾ ਹੀ ਆ ਮੈਂ ਭੱਜਦਾ ਨਹੀਂ ਫੇਰ ਲਾ ਲਈ ਹੱਥ ਕੜੀ ਜਿੰਨਾ ਚੇ ਮੇਰੇ ਹੱਥ ਨਹੀਂ ਖੋਲਦਾ ਮੈਥੋਂ ਗੱਲ ਨਹੀਂ ਦੱਸੀ ਜਾਂਦੀ ਹੱਥ ਖੋਲ ਫੇਰ ਦੱਸੂ ਆ ਤਾਂ ਮੇਰੇ ਬੰਨੇ ਵੇ ਆ ਉਹ ਵਜੀਰ ਆਰਾ ਹੱਥ ਖੋਲ ਲਿਓ ਹੱਥ ਖੋਲ ਤੇ ਹਾਰੇ ਦੱਸ ਉਹ ਆਲਾ ਮੈਂ ਆ ਸਦਾਗਰ ਫਲਾਨੇ ਸ਼ਹਿਰ ਦਾ ਮੈਂ ਸਦਾਗਰੀ ਕਰਦਾ ਸੀ ਮੈਂ ਆ ਵਪਾਰੀ ਮੈਂ ਗਿਆ ਵਿਆਹਿਆ ਜਿਉਂ ਵਿਆਹਿਆ ਗਿਆ ਮੇਰੇ ਪਿਉ ਦੀ ਮੌਤ ਹੋ ਗਈ ਘਰੇ ਕੋਈ ਹੋਰ ਨਾ ਤੇ ਮੈਂ ਆਪਦੇ ਘਰਾਣੇ ਨੂੰ ਕਿਹਾ ਵੀ ਤੂੰ ਨੂੰ ਮੈਂ ਪੇਕੀ ਖੜਿਆ ਹਣਾ ਮੈਂ ਜਾਣਾ ਵਪਾਰ ਕਰਨ ਤੇ ਦੁਕਾਨ ਛੱਡ ਨੂੰ ਬੰਦਾ ਤੇ ਤੂੰ ਪੇਕੀ ਛੱਡਿਆ ਮਾਂ ਆਲਾ ਉਹਦੇ ਮੂੰਹੋਂ ਖੁਸ਼ੀ ਹੀ ਉੱਡ ਗਈ ਤੇ ਮੈਂ ਦੁਕਾਨ 'ਚ ਜਾਵੜਿਆ ਦੁਕਾਨ 'ਚ ਜਾ ਕੇ ਤੇ ਉੱਥੇ ਇਹ ਮੱਛੀਆਂ ਵੇਖਦੀਆਂ ਸੀ ਤੇ ਮੈਂ ਲੈ ਕੇ ਚਾਰ ਮੱਛੀਆਂ ਭੇਤੀਆਂ ਕਰਨ ਨੂੰ ਮੈਂ ਜਲ ਮੀਟ ਬਣਾਵਾਂਗੇ ਉਹ ਮੁੰਡਾ ਸੀ ਕੋਲੇ ਮੈਂ ਉਹਨੂੰ ਆਖਿਆ ਲੈ ਓ ਆ ਵੀ ਚਾਚੀ ਨੂੰ ਫੜਾ ਦੇ ਘਰੇ ਮੱਛੀਆਂ ਬਣਾ ਰੂਗੀ ਉਹ ਆਲਾ ਮੁੰਡੇ ਨੂੰ ਫੜਾ ਤੀਆ ਮੁੰਡਾ ਘਰੇ ਆ ਕੇ ਆਲਾ ਚਾਚੀ ਆ ਮੱਛੀਆਂ ਫੜਾਈਆਂ ਚਾਚੇ ਨੇ ਉਹ ਕਹਿੰਦੀ ਪਾਣੀ ਆ ਬਾਲਟੀ ਚ ਪਾਣੀ ਪਾਤਾ ਤੇ ਆਰੀ ਦੇ ਬਛੜਦੇ ਵੀ ਮੈਂ ਹੱਥ ਨਹੀਂ ਲਾਉਣਾ ਹਾਂ ਆਰਾ ਮੈਂ ਉੱਥੋਂ ਇਹਨਾਂ ਨੂੰ ਆਥਰੇ ਦਿਨ ਛਿਪਿਆ ਤੇ ਮੈਂ ਬੋਤਲ ਲੈ ਲਈ ਦਾਰੂ ਦੀ ਵੀ ਮੀਠਮੂਠ ਬਣਿਆ ਚੱਲ ਬੋਤਲ ਲੈਣਗੇ ਆਰਾ ਜਦੋਂ ਮੈਂ ਆਇਆ ਮੇਰੇ ਆਉਂਦੇ ਨੂੰ ਮੈਂ ਪਕਾ ਆਖੇ ਪਾਖੇ ਮਖ ਲਿਆ ਵੀ ਇੱਥੋਂ ਪੂਰਾ ਮੀਠਮੂਠ ਮੈਂ ਆਇਆ ਤਾਂ ਆਰਾ ਉਹਨੇ ਪਾਖੇ ਮੂੰਗੀ ਦੀ ਦਾਲ ਕੌਲਿਸ ਦੇ ਵਿੱਚੋਂ ਚਫੜਾਤਾ ਮੈਨੂੰ ਆਰਾ ਮਖੀਆ ਕੀ ਕੀਤਾ ਮੂ ਮੂ ਬਹੁਤ ਆਦਾਸ ਹੋਦਾ ਉਹ ਆਲੀ ਵੀ ਮੈਂ ਤਾਂ ਨਹੀਂ ਮੱਛੀਆਂ ਬਣਾਈਆਂ ਵੀ ਮੈਂ ਤੈਨੂੰ ਮੱਛੀਆਂ ਭੇਜੀਆਂ ਸੀ ਤੂੰ ਕਦੋਂ ਨਹੀਂ ਬਣਾਈਆਂ ਮੈਂ ਤਾਂ ਬੋਤਲ ਦੇ ਪੈਸੇ ਲੈ ਆਏ ਆ ਉਹ ਆਲੀ ਮੈਂ ਤਾਂ ਨਹੀਂ ਮੱਛੀਆਂ ਬਣਾਈਆਂ ਵੀ ਮੈਂ ਅਜ ਤੱਕ ਕਰਤੇ ਥੋਂ ਬਿਨਾਂ ਕਿਸੇ ਮਰਦ ਨਾਲ ਹੱਥ ਨਹੀਂ ਛੋਹ ਦਿੱਤਾ ਜਮਾਈ ਉਹਨਾਂ ਦੇ ਵਿੱਚ ਮੈਨੂੰ ਨਹੀਂ ਪਤਾ ਲੱਗਿਆ ਮੱਛੀਆਂ ਦੇ ਵਿੱਚ ਵੀ ਕਿਹੜਾ ਨਰ ਤੇ ਕਿਹੜਾ ਮਦੀਨ ਜੇ ਮੇਰਾ ਕਿਸੇ ਮਰਦ ਨੂੰ ਹੱਥ ਲੱਗ ਜਾਂਦਾ ਫੇਰ ਮੈਂ ਤਾਂ ਪਾਪਾ ਦੇ ਅਧਿਕਾਰੀ ਹੁੰਦੇ ਤਾਂ ਨਹੀਂ ਬਣਾਈਆਂ ਆਰਾ ਮੈਨੂੰ ਹਰ ਐਸਾ ਯਕੀਨ ਆਇਆ ਉਹਦੇ ਉੱਤੇ ਕਿ ਤੂੰ ਤਾਂ ਐਵੇਂ ਬਹਿਮ ਕਰੀ ਜਾਣਾ। ਇਹ ਤਾਂ ਧੰ ਪਤਨੀ ਆਇਆ ਤਾਂ ਦੇਖ ਕਿੰਨੀ ਦੇਰ ਤੀ ਕਿੱਥੇ ਹੱਥ ਵੀ ਨਹੀਂ ਲਾਉਂਦੀ ਤੂੰ ਐਵੇਂ ਛੱਕਾਂ ਕਰੀ ਜਾਣਾ। ਆਰਾ ਮੈਂ ਆਖਿਆ ਵੀ ਠੀਕ ਆ। ਪਰ ਮੈਂ ਜਾਉਂ। ਸਦਾਗਰੀ ਕਰਨ ਤੇ ਤੂੰ ਘਰੇ ਨਹੀਂ। ਆਰਾ ਉਹਦਾ ਮੂੰਹ ਖੜ ਗਿਆ। ਮੈਂ ਆਦਾਂ ਨੂੰ ਘਰੇ ਛੱਡ ਕੀ ਦਿੱਤੀ। ਤੁਰ ਪਿਆ ਸਦਾਗਰੀ ਕਰਨ। ਯੋ ਨੋ ਬੀੜੀ ਚੜ ਗਿਆ ਬੀੜੀ ਚੜ ਕੇ ਤੇ ਉਧਰੋਂ ਜਾ ਕੇ ਉਤਰਿਆ ਬੀੜੀ ਦੇ ਵਿੱਚ ਬੰਦੇ ਹੋਰ ਵੀ ਬਹੁਤ ਕੱਖਾਂ ਦੀ ਪੰਡ ਸਿੱਟੀ ਵਿੱਚ ਤੇ ਇੱਕ ਤਖੜਾ ਬੰਦਾ ਬੜੀ ਸ਼ਕੀਨੀ ਲਾਈ ਵੀ ਚੰਗੀ ਜੁੱਤੀ ਪਾਈ ਵੀ ਬੜੀ ਹਲੀੜੇ ਪਾਏਵੇਂ ਮੈਂ ਖਾ ਵੀ ਕੋਈ ਤਖੜਾ ਬੰਦਾ ਹੈ ਜਦੋਂ ਉੱਥੋਂ ਆਦਾ ਉਤਰੇ ਤੇ ਉਹਦੇ ਆਲਾ ਚਾਦਰੇ ਦੇ ਵਿੱਚ ਕਿ ਕੱਖ ਖੜ ਗਿਆ ਗੋਰੇ ਦਾ ਆਣ ਗਿਆ ਤੇ ਅਸੀਂ ਆਦਾ ਥੋੜੀ ਬਾਹਰੋਂ ਤੁਰੇ ਤੇ ਗੱਲਾਂ ਕਰਦੇ ਤੁਰੇ ਜਾਂਦੇ ਆ ਮੈਨੂੰ ਕਹਿੰਦਾ ਕਿ ਖੜੀ ਮੜਿਆ ਯਾਰ ਮੈਂ ਕਿਹਾ ਕੀ ਗੱਲ ਹੋ ਗਈ ਆ ਨਾ ਯਾਰਾਂ ਕੱਖ ਆ ਗਿਆ ਮੈਂ ਬੀੜੀਆਂ ਸੱਟਿਆ ਵਾਂ ਆਹ ਮੈਂ ਉਹਨੂੰ ਕਿਹਾ ਵੀ ਇਹ ਕਿੱਡੀ ਗੱਲ ਆ ਕਿਉਂ ਵਹਿਮ ਕਰਦਾ ਯਾਰ ਕੱਖ ਹੀ ਆ ਪੁਰਾ ਆਹ ਰ ਮੈਨੂੰ ਕਹਿੰਦਾ ਮੈਂ ਪਪਾ ਦਾ ਅਧਿਕਾਰੀ ਹੁਣਾ ਮੈਂ ਨਹੀਂ ਕਿਸੇ ਦਾ ਕੱਖ ਰੱਖਦਾ ਨਾ ਨਾ ਮੇਰੇ ਘਰੇ ਕੋਈ ਆਵਦੇ ਅੰਤ ਨਹੀਂ ਮੈਂ ਬਹੁਤ ਵੱਡਾ ਲੱਖਾਂ ਪਤੀਆਂ ਲਖਪਤੀ ਆ ਤੇ ਆਲਾ ਮੈਂ ਖਿਆ ਵੀ ਐਡਾ ਬੰਦਾ ਤਖੜਾ ਆਲਾ ਮੈਂ ਉਹਨੂੰ ਪੁੱਛ ਬੈਠਾ ਵੀ ਭਾਈ ਕੀ ਕਰਦਾ ਉਹ ਆਲਾ ਮੈਂ ਸਦਾਗਰਾਂ ਬਹੁਤ ਵੱਡਾ ਲੱਖਾਂ ਕਰੋੜਾਂ ਦਾ ਕੰਮ ਕਰਦਾ ਬਹੁਤ ਧਾਣਾ ਮੇਰੇ ਕੋਲੇ ਮੈਂ ਵੱਡਾ ਵਪਾਰੀ ਆ ਮੈਂ ਇਥੋਂ ਬੈਠਾ ਸਪਲਾਈ ਕਰਦਾ ਮਾਰਲੇ ਮੁਰਖਾਂ ਨੂੰ ਆਲਾ ਮੈਂ ਭੱਜ ਗਿਆ ਮੈਂ ਖਿਆ ਵੀ ਮੈਂ ਵੀ ਸਦਾਗਰਾਂ ਮੋਰਾ ਇਹ ਸਨਾਗਰ ਮੈਨੂੰ ਪੈਸੇ ਦੇ ਜਾ ਤੇ ਜਾ ਕੇ ਮਾਲ ਸਾਹਮਣੇ ਵਾਲਾ ਬਣੀ ਤੇ ਮਾਲ ਤੇਰੇ ਮਗਰ ਆ ਗਿਆ ਤੈਨੂੰ ਲੋੜ ਹੀ ਨਹੀਂ ਆਉਣ ਦੀ ਕਰ ਛੱਡ ਕੇ ਆਹਦਾ ਮੈਂ ਤਾਂ ਖੁਸ਼ ਹੋ ਗਿਆ ਮੈਂ ਚਾਰ ਆਪਣੇ ਐਡੇ ਬੰਦੇ ਤਖਰੇ ਨਾਲ ਲਿਆਜ ਪਏਗੀ ਮੈਨੂੰ ਘਰੇ ਲਿਆ ਗਿਆ ਰਾਤ ਰੱਖੀ ਸੇਵਾ ਚੰਗੀ ਕੀਤੀ ਤੇ ਮਾਇਆ ਦੇ ਮੇਥੋਂ ਬਗਲੇ ਫੜ ਲਿਆ ਦਾ ਤੂੰ ਚਾਲ ਤੇਰੇ ਮਗਰ ਮਾਇਆ ਆ ਗਈ ਸਮਾਨ ਆ ਗਿਆ ਸਾਹਮਣ ਵਾਲਾ ਬਣ ਤੇ ਅੱਜ ਤੋਂ ਤੂੰ ਮੇਰਾ ਨਾ ਮੂਢੇ ਤੇ ਅਸਰ ਕੇ ਮੈਨੂੰ ਨਾ ਅੱਜ ਤੋਂ ਤੂੰ ਮੇਰਾ ਧਰਮ ਦਾ ਭਰਾ ਬਣ ਗਿਆ। ਉੱਥੋਂ ਆਲਾ ਮੈਂ ਉਹਨੂੰ ਪੈਸੇ ਦੇ ਕੇ ਤੇ ਮੁੜ ਆਇਆ। ਜਿਦੋਂ ਆ ਕੇ ਉੱਥੋਂ ਮੈਂ ਉਤਰਿਆ ਤੇ ਮੈਨੂੰ ਤੁਰਦੇ ਆਉਂਦੇ ਨੂੰ ਹੋ ਗਿਆ ਨੇਰਾ ਤੇਰੇ ਖੈਰ ਚ ਆ ਗਿਆ। ਉਹ ਤੇਰੇ ਸ਼ਹਿਰ ਚ ਆ ਗਿਆ ਨੇਰਾ ਪੂਰਾ ਕੁਪ ਕਿਤੇ ਮੈਨੂੰ ਨਾਂ ਸਰਾ ਦਾ ਪਤਾ ਕੁਛ ਨਾ ਪਤਾ ਲੱਗੇ। ਤੇ ਮੈਂ ਵੀ ਰਾਤ ਕਿੱਥੇ ਕੱਟਾਂ ਮੈਂ ਦੇਹ ਦਾ ਤੁਰਿਆ ਫਿਰਦਾ ਇੱਕ ਤੇਰੇ ਸ਼ਹਿਰ ਦੇ ਵਿੱਚ ਬੋੜ ਬਹੁਤ ਭਾਰਾ ਥੜਾ ਬੰਨੇ ਹੋਇਆ ਉੱਥੇ ਇੱਕ ਸਾਰ ਬੈਠਾ 40-50 ਸਾਲ ਦਾ ਮਾ ਦਾ ਉਹਨੂੰ ਜੁੱਤੀ ਲਾ ਕੇ ਦੂਰੋਂ ਤੇ ਮੱਥਾ ਟੇਕਿਆ ਟੇਕ ਕੇ ਮੱਥਾ ਮੈਂ ਆਖਿਆ ਵੇਖੀ ਬਾਬਾ ਵੀ ਮੈਂ ਰਾਤ ਕੱਟਣਾ ਆਹਦਾ ਮੈਨੂੰ ਕੱਢ ਕੇ ਲਾ ਅੱਖਾਂ ਤੇ ਡਰਾਇਆ ਆਹੇ ਤੇ ਰਾਤ ਨੂੰ ਟਕਟਣ ਦਾ ਕੋਈ ਕੰਮ ਨਹੀਂ ਤੇ ਪੱਤੇ ਬਾਜਾ ਤਰਦਾ ਵਗ ਮੈਂ ਆਹਾਂ ਸਾਲ ਦੁੱਧ ਤਰੀਆਂ ਜਿਉਂ ਮੈਂ ਜੰਮਿਆ ਮੈਂ ਇਹ ਨਾ ਨਹੀਂ ਖਾਦਾ ਜੇ ਕੋਈ ਦੁੱਧ ਦਿੰਦਾ ਤਾਂ ਸ਼ਖ ਨਾ ਨੇ ਨਹੀਂ ਆਹਾਂ ਕਈ ਕੀ ਦਿਨ ਮੈਂ ਉਹੀ ਨਗਾ ਲੈਣਾ ਭਾਜਨ ਕਰੀ ਜਾਣਾ ਰੱਬ ਦਾ ਬਸ ਆਹਾਂ ਮੈਂ ਫੇਰ ਹੱਥ ਬਨ ਕੇ ਕਿਹਾ ਵੀ ਬਾਬਾ ਮੈਂ ਕਿਹੜਾ ਤੈਥੋਂ ਖਾਣਾ ਜੇ ਕਰਨਾ ਜੇ ਬਾਹਲਾ ਮੈਂ ਛੜੇ ਤੋਂ ਥੱਲੇ ਹੋ ਕੇ ਪੈ ਜਾਣਾ ਆਲਾ ਮੇਰੇ ਦੋ ਡਾਂਗਾ ਮਾਰੀਆਂ ਮੋਰਾਂ ਚ ਤੇਰਾ ਤੀਜੀ ਮੱਜ ਦੇ ਬਾਝ ਦੇ ਤੇ ਮੈਂ ਥੜੇ ਤੋਂ ਥੱਲੇ ਉਤਰਿਆ ਥੱਲੇ ਉਤਰ ਕੇ ਮੈਂ ਥੋੜਾ ਆਇਆ ਪਾਸੇ ਹੋ ਗਿਆ ਪਾਸੇ ਹੋਇਆ ਵਾ ਸਾਲਾ ਮੈਨੂੰ ਕੋਈ ਪਤਾ ਨਾ ਲੱਗੇ ਨੇਰੀ ਰਾਤ ਕਿੱਧਰ ਜਾਵਾਂ ਕਿੱਧਰ ਨਾ ਜਾਵਾਂ ਆਲਾ ਮੈਂ ਅੱਖ ਜੀ ਬਚਾ ਆਖੀ ਉਹ ਤੋਂ ਤੇ ਮੋਢ ਦੇ ਥਾਲੇ ਪਾਲਾ ਜੜਾਂ ਉਤਰਿਆਂ ਮੀਆਂ ਪਤਾ ਹੀ ਨਹੀਂ ਲੱਗਦਾ ਆਲਾ ਮੈਂ ਦੇਖੇ ਭਲੇਖਾ ਜਾਰੇ ਜੜਾਂ 'ਚ ਮੜ ਕੇ ਬਹਿ ਗਿਆ ਉਨ ਗੁਰਾਂਚ ਬੈਰ ਗਿਆ ਤੇ ਅੱਧੀ ਰਾਤ ਹੋਈ ਅੱਧੀ ਰਾਤ ਤੋਂ ਬਾਅਦ ਸਾਂਨੇ ਆਉਂਦਾ ਅੱਖਣ ਪਰਿਆ ਪਰੇ ਕਰਿਆ ਥੋਂ ਥੋਂ ਫੋਲਿਆ ਖੰਡਾ ਚੱਕਿਆ ਖੰਡਾ ਚੱਕ ਕੇ ਚੋਲਾ ਬਦਲਿਆ ਲੰਮਾ ਚੋਲਾ ਪਾਇਆ ਹਰੇ ਰੰਗ ਦਾ ਮੂੰਹ ਤੇ ਕਾਰ ਸਲਾਈ ਲਾਖ ਤੇ ਤੇਰੇ ਉਹ ਸ਼ਹਿਰ ਚ ਵੜ ਗਿਆ ਉਹ ਫਿਰ ਆਦਾ 2 1/2 ਸਾਲ ਦਾ ਜੁਆਖ ਲਗਿਆ ਚੱਕ ਕੇ ਲਿਜਾ ਕੇ ਦੁੱਧ ਦਾ ਉਪਰੀ ਨੀਂਦ ਆਉਂਦੀ ਹੈ ਤੇ ਚਲ ਜਦੋਂ ਉਹਦਾ ਦੁੱਧ ਉਬਲੀ ਜਾਂਦਾ ਸੀ ਉਹਦਾ ਮੁੰਡੇ ਦਾ ਮੂੰਹ ਬੰਨਿਆ ਵੈਸੀ ਉਹਨੇ ਜਾ ਕੇ ਖੰਡਾ ਮਾਰਿਆ ਮੁੰਡੇ ਦਾ ਸਿਰ ਵੱੜਤਾ ਵੱੜ ਕੇ ਮੁੰਡੇ ਦੇ ਡੱਕਰੇ ਕਰਕੇ ਇੱਕ ਦੰਤ ਸਿਰਤਾ ਉਹਨੂੰ ਰੈਨ ਲਿਆ ਸਿਹਰਾ ਦਾ ਥੱਲੇ ਨੱਪਤਾ ਨੱਪ ਕੇ ਤੇ ਉਹ ਖਾ ਕੇ ਸੌ ਗਿਆ ਤੇ ਮੈਂ ਆਦਾ ਤਰਕਿਓ ਸੁਨੇਹਾ ਨਿਕਲਿਆ ਵੀ ਮੈਂ ਕਿਸੇ ਕੋਲੇ ਗੱਲ ਨਹੀਂ ਕਰੀ ਵੀ ਮੈਂ ਰਾਜੇ ਨੂੰ ਦੱਸਦਾ ਜਾ ਕੇ ਰਾਜ ਨੋ ਰਾਜਾ ਮੈਂ ਤੇਰੇ ਕੋਲੇ ਆਇਆ ਜਿਹੜੀ ਇਹ ਵਿਸਵਾ ਉਹ ਵਿਸਵਾ ਨਹੀਂ ਆ ਦਾ ਉਹ ਮੇਰੇ ਕਨੀ ਉਂਗਲ ਕਰ ਗਈ ਉਹ ਮੇਰੇ ਘਰਾਂ ਵਾਲੀ ਆ ਜਿਹੜੀ ਕਹਿੰਦੀ ਸੀ ਨਾ ਮੈਂ ਬਾਣੇ ਬੰਦੇ ਨੂੰ ਹੱਥ ਨਹੀਂ ਲਾਉਂਦੀ ਉਹ ਆਲਾ ਤੇਰੀ ਵਿਸਵਾ ਬਣ ਗਈ ਆਖੇ ਤੇ ਰਹਿੰਦਾ ਖੁੰਦਾ ਜੋ ਢੇੜਾ ਖਾ ਕੇ ਮੈਨੂੰ ਡੇਕ ਪੀ ਤੇ ਰਹਿੰਦਾ ਖੁੰਦਾ ਤੂੰ ਮੈਨੂੰ ਹੁਣ ਕਸਲ ਕਰਾਉਣਾ ਸਾਰੀ ਕੰਮ ਤਾਂ ਤੇਰੇ ਪੈਰੋਂ بگੜਿਆ ਰਾਜ ਨੇ ਸਿਰ ਮਾਰਿਆ ਮਾਰ ਕੇ ਤੇ ਕੂੜੇ ਸਦ ਕੇ ਥਾਪੀ ਦਿੱਤੀ ਆ ਬੇਫਿਕਰ ਹੈ ਤੈਨੂੰ ਡੱਕਾ ਨਹੀਂ ਆਦਾ ਉਹਨੂੰ ਲਿਓ ਸਦ ਕੇ ਆ ਰ ਵਿਸਬਾ ਨੂੰ ਵਿਸਬਾ ਛੱਦ ਲਈ ਸਦ ਕੇ ਵਿਸਬਾ ਨੂੰ ਦਾ ਦੱਸ ਤੇਰੇ ਘਰ ਵਾਲਾ ਮਾਰੀ ਜੀ ਹੈ ਤਾਂ ਘਰ ਵਾਲਾ ਚਲੋ ਲਾਓ ਹੱਥ ਕੜੀਏ ਦੇ ਹੱਥ ਕੜੀ ਲਾਤੀ ਚਲਾ ਚੱਲ ਵੀ ਨਾਲ ਉਹਦਾ ਚਲੋ ਜੀ ਨਾਲ ਲੈ ਕੇ ਜੇ ਜਾ ਕੇ ਸਾਥ ਫੜ ਲਿਆ ਰਾਜਾ ਨਾਲ ਸਾਦ ਫੜ ਕੇ ਉਹਦਾ ਕਰਿਆ ਆਥਣ ਜਾਪਰੇ ਦੇ ਥਲੀਓ ਪਟਿਆ ਥੋਂ ਕਈ ਸਿਰ ਨਿਕਲੇ ਜੋ ਆਕਾਂ ਦੇ 90 ਵੇ ਉਹਨਾਂ ਨੂੰ ਫੜ ਕੇ ਲਿਆ ਕੇ ਦੰਨਾ ਨੂੰ ਕਚੇਰੀ ਦੇ ਵਿੱਚ ਖਤਰ ਕੀਤਾ ਨਾਇਤ ਉਹਦੇ ਘਰਾਂ ਵਾਲੀ ਨੂੰ ਨਾਲੇ ਸਾਦ ਨੂੰ ਫਿਰ ਉਹਨੇ ਫੌਜ ਦੇ ਬੰਦੇ ਭੇਜਿਆ ਦਾ ਗੰਡੇ ਵਪਾਰੀ ਨੂੰ ਲਿਓ ਜਾ ਕੇ ਫਿਰ ਭਾਈ ਉਹ ਗੰਡਾ ਵਪਾਰੀ ਪੇਸ਼ ਕੀਤਾ ਹੱਥ ਲਾ ਕੇ ਜਦੋਂ ਮੰਨਿਆ ਮੰਨਿਆ ਉਹ ਚੋਟੀ ਦਾ ਠਾਗੋ ਮੰਨਿਆ ਤੇ ਚੱਲ ਭਾਈ ਉਹ ਫਿਰ ਉਹਨੂੰ ਸਾਰੀ ਪੋਲ ਉਹਨੇ ਦੱਸਤੀ ਵੀ ਮੈਂ ਇੰਨੀਆਂ ਠੱਗੀਆਂ ਮਾਰੀਆਂ ਐਨਾ ਮੇਰੇ ਕੋਲ ਧਾਨਾ ਉਹਨੇ ਫਿਰ ਜਿੰਨਾ ਧਾਨ ਸੀ ਗੰਡੇ ਵਪਾਰੀ ਦਾ ਸਾਰਾ ਲਿਆ ਆਖੇ ਗਰੀਬਾਂ ਨੂੰ ਬੰਡਿਆ ਉਹਦੇ ਹੱਥੀਂ ਬਣਾਇਆ ਗਰੀਬਾਂ ਨੂੰ ਬਣਾ ਕੇ ਫੇਰ ਉਹ ਕਤਲ ਕੀਤਾ